ਪੰਜਾਬ ਵਿੱਚ ਰੁਕ-ਰੁਕ ਕੇ ਹੋ ਰਹੀ ਬਾਰਿਸ਼ ਕਿਸਾਨੀ ਲਈ ਕਾਫੀ ਲਾਹੇਵੰਦ ਸਾਬਿਤ ਹੋ ਰਹੀ ਹੈ, ਕਿਉਂ ਜੋ ਝੋਨੇ ਦੀ ਬਿਜਾਈ ਲਈ ਪਾਣੀ ਦੀ ਜ਼ਿਆਦਾ ਖਪਤ ਹੁੰਦੀ ਹੈ। ਫਤਿਹਗੜ੍ਹ ਸਾਹਿਬ ਦੇ ਮੁੱਖ ਖੇਤੀਬਾੜੀ ਅਧਿਕਾਰੀ ਡਾਕਟਰ ਗੁਰਨਾਮ ਸਿੰਘ ਨੇ ਦੱਸਿਆ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਪਹਿਲੀ ਜੂਨ ਤੋਂ ਲੈ ਕੇ ਹੁਣ ਤੱਕ ਇੱਕ ਸੌ ਚੌਵੀ ਦਸ਼ਮਲਵ ਪੰਜ ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ, ਜਦਕਿ ਪਿਛਲੇ ਸਾਲ ਇਸੇ ਦੌਰਾਨ ਛੱਤੀ ਮਿਲੀਮੀਟਰ ਬਾਰਿਸ਼ ਹੋਈ ਸੀ, ਜਿਹੜੀ ਕਿ ਸਾਢੇ ਤਿੰਨ ਗੁਣਾ ਵੱਧ ਹੋਈ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਲਗਭਗ ਛਿਆਸੀ ਹਜ਼ਾਰ ਇੱਕ ਸੌ ਸੱਤ ਹੈਕਟੇਅਰ ਰਕਬਾ ਝੋਨੇ ਦੇ ਹੇਠ ਆਂਦਾ ਹੈ ਅਤੇ ਹੁਣ ਤੱਕ ਉਨਾਸੀ ਹਜ਼ਾਰ ਸੱਤ ਸੌ ਵੀਹ ਹੈਕਟੇਅਰ ਦੇ ਕਰੀਬ ਝੋਨੇ ਦੀ ਫਸਲ ਦੀ ਟਰਾਂਸਪਲਾਂਟੇਸ਼ਨ ਹੋ ਚੁੱਕੀ ਹੈ। ਉਹਨਾਂ ਨੇ ਕਿਸਾਨਾਂ ਨੂੰ ਧਰਤੀ ਹੇਠਲੇ ਪਾਣੀ ਦੀ ਸੰਜਮ ਨਾਲ ਵਰਤੋਂ ਕਰਨ ਦੀ ਵੀ ਅਪੀਲ ਕੀਤੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਤਿੰਨ ਜੂਨ ਤੋਂ ਬਾਰਿਸ਼ਾਂ ਪੈ ਰਹੀਆਂ, ਲਗਭਗ ਹਰੇਕ ਹਫ਼ਤੇ ਦੋ ਜਾਂ ਤਿੰਨ ਦਿਨ ਬਾਰਿਸ਼ ਪੈ ਜਾਂਦੀ ਹੈ। ਪਿਛਲੇ ਸਾਲ ਦੇ ਮੁਕਾਬਲੇ ਜੇ ਦੇਖਿਆ ਜਾਵੇ ਤਾਂ ਇੱਕ ਜੂਨ ਤੋਂ ਲੈ ਕੇ ਹੁਣ ਤੱਕ ਇੱਕ ਸੌ ਚੌਵੀ ਪੁਆਇੰਟ ਪੰਜ ਐਮ ਐਮ ਬਾਰਿਸ਼ ਪੈ ਚੁੱਕੀ ਹੈ, ਜਦਕਿ ਪਿਛਲੇ ਸਾਲ ਛੱਤੀ ਐਮ ਐਮ ਸੀ ਤੇ ਸਾਢੇ ਤਿੰਨ ਗੁਣਾ ਬਾਰਿਸ਼ ਪਿਛਲੇ ਸਾਲ ਦੇ ਮੁਕਾਬਲੇ ਵੱਧ ਆ। ਰੁਕ ਰੁਕ ਕੇ ਪੈਣ ਕਾਰਨ ਇਹਦਾ ਮਤਲਬ ਫਸਲਾਂ ਦੇ ਲਈ ਬੜੀ ਲਾਹੇਵੰਦ ਆ ਕਿ ਜੋ ਇਸ ਸਮੇਂ ਜਿਹੜੀ ਮੇਨ ਫਸਲ ਆ ਝੋਨਾ, ਝੋਨੇ ਲਈ ਬੜੀ ਲਾਹੇਵੰਦ ਆ। ਇਹਦੇ ਨਾਲ ਜਿਹੜਾ ਜ਼ਿਆਦਾ ਪਾਣੀ ਜੂਨ ਮਹੀਨੇ ਦੇ ਵਿੱਚ ਹੀ ਵਰਤਿਆ ਜਾਂਦਾ ਸੀ ਝੋਨੇ ਦੀ ਫਸਲ ਤੇ, ਇਹਦੇ ਨਾਲ ਜਿਹੜੀ ਸਾਡਾ ਧਰਤੀ ਦੇ ਹੇਠਲਾ ਪਾਣੀ ਆ ਉਹਦੀ ਬਹੁਤ ਬਚਤ ਹੋਈ ਹੈ। ਫਤਿਹਗੜ੍ਹ।